ਬੇਸਿਕਲੀ ਜਿਹੜੀ ਪੰਜਾਬ ਸਰਕਾਰ ਦੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲਗਾਤਾਰ ਦੇ ਵਿੱਚ ਮੁਕੱਦਮਾ ਨੰਬਰ ਛਿਆਹਠ ਡੇਟਡ ਅਠਾਰਾਂ ਪੰਜ ਪੱਚੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਥਾਣਾ ਫੇਜ਼ ਗਿਆਰਾਂ, ਇਹ ਇੰਸਪੈਕਟਰ ਅਮਨ ਬੈਦਵਾਨ ਦੀ ਟੀਮ ਵੱਲੋਂ ਦਰਜ ਕੀਤਾ ਗਿਆ। ਉਹਦੇ ਅ, ਅ, ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਦੋ ਮੁਲਜ਼ਮ ਕਾਬੂ ਕੀਤੇ ਗਏ, ਇੱਕ ਲਖਵਿੰਦਰ ਸਿੰਘ ਤੇ ਦੂਸਰਾ ਸੂਰਜ ਸਿੰਘ, ਜਿਹੜੇ ਕਿ ਮਾਨਸਾ ਦੇ ਰਹਿਣ ਵਾਲੇ ਸੀ, ਜਿਨ੍ਹਾਂ ਪਾਸੋਂ ਅ, ਛੱਬੀ ਗ੍ਰਾਮ ਕਰੀਬ ਹੈਰੋਇਨ ਬਰਾਮਦ ਹੋਈ ਹੈ। ਤੇ ਉਸ ਤੋਂ ਅੱਗੇ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਲੈ ਕੇ ਉਹਦੇ ਤੇ ਬੈਕਵਰਡ ਲਿੰਕੇਜ ਨੂੰ ਚੈੱਕ ਕਰਦੇ ਵੀ ਕਿੱਥੋਂ ਆਈ ਹੈ, ਓਰੀਜਨ ਜਾਣਨ ਲਈ ਜਦੋਂ ਫਿਰੋਜ਼ਪੁਰ ਦੇ ਖਿਲਚੀਆਂ ਜਦੀਦ ਪਿੰਡ ਦੇ ਵਿੱਚ ਗਏ ਤੇ ਉੱਥੇ ਸੁਰਿੰਦਰ ਸਿੰਘ ਬਿੱਲਾ, ਸੰਦੀਪ ਉਰਫ ਬਿੱਲਾ ਅ, ਦੇ ਘਰ ਰੇਡ ਕੀਤਾ ਸੀਗਾ ਤੇ ਉੱਥੇ ਉਹਦੇ ਉਹਦੇ ਕੋ ਪਾਸੋਂ ਅਠਾਰਾਂ ਪੁਆਇੰਟ ਇਕਾਹਠ ਗ੍ਰਾਮ ਅ, ਚਿੱਟਾ ਨਸ਼ੀਲਾ ਪਾਊਡਰ ਮਿਲਿਆ ਤੇ ਨਾਲ ਚਾਰ ਲੱਖ ਅਠੱਤਰ ਹਜ਼ਾਰ ਦੀ ਡਰੱਗ ਮਨੀ ਵੀ ਬਰਾਮਦ ਹੋਈ।
ਬੇਸਿਕਲੀ ਇੱਥੇ ਕੀ ਕਰਨ ਆਏ ਸੀ? ਮੋਹਾਲੀ ਸਪਲਾਈ ਕਰਨ ਆਏ ਸੀ? ਇੱਥੇ ਕੀ ਉਹਨਾਂ ਦਾ ਲਿੰਕ ਕਿਵੇਂ?
ਇਹ ਉਹ ਇਹ ਉਹਦੇ ਕੋਲ ਲਿਆ ਕੇ, ਜਿਹੜਾ ਅ, ਸੰਦੀਪ ਉਰਫ ਬਿੱਲਾ ਹੈ, ਉਹਦੇ ਕੋਲ ਲਿਆ ਕੇ ਇੱਥੇ ਛੋਟੀਆਂ ਛੋਟੀਆਂ ਬਿਟਸ ਬਣਾ ਕੇ ਵੇਚਦੇ ਸੀਗੇ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.